ਮੈਂ Doctor Jaspal, chairman Citrus Estate Bhunga. ਇਹ ਜਿਹੜੀ Citrus Estate Bhunga ਆ, ਮੇਨ ਮੋਟਿਵ ਸੀ ਕਿ ਜਿਹੜਾ ਸਿਟਰਸ ਦਾ ਨੈਚੁਰਲ ਗਰੋਇੰਗ ਏਰੀਆ ਆ, ਉਹਦੇ ਵਿੱਚ ਨਿੰਬੂ ਜਾਤੀ ਦੇ ਫਲਾਂ ਨੂੰ ਬੜਾਵਾ ਕਰਨਾ, ਉਹਦਾ ਮੰਡੀਕਰਨ ਕਰਨਾ ਅਤੇ farmer ਨੂੰ ਸਾਰੇ ਤਰ੍ਹਾਂ ਦੀਆਂ ਸੁਵਿਧਾ ਦੇਣੀਆਂ। ਜਿਹੜੀਆਂ ਅਸੀਂ ਸੁਵਿਧਾ ਦੇ ਰਹੇ ਹਾਂ, ਸਭ ਤੋਂ ਪਹਿਲਾਂ ਇੱਥੇ ਅਸੀਂ ਮਸ਼ੀਨਰੀ ਦੇ ਰਹੇ ਹਾਂ। ਸਾਡੀ Citrus Estate ਕੋਲ ਕੋਈ 8 ਟਰੈਕਟਰ ਆ, ਜਿਹਦੇ ਵਿੱਚ 2 ਛੋਟੇ ਟਰੈਕਟਰ ਆ, ਉਹ ਅਸੀਂ ਬਾਹਰਲੇ ਦੇਸ਼ਾਂ ਤੋਂ ਇੰਪੋਰਟ ਕੀਤੇ ਆ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਇਹ ਇਲਾਕਾ ਆ, ਉੱਥੇ ਲੋਕਾਂ ਦੀਆਂ ਜ਼ਮੀਨਾਂ ਘੱਟ ਆ, ਨੰਬਰ ਆਫ ਫਾਰਮਰਸ ਇੱਥੇ ਜ਼ਿਆਦਾ ਆ। ਸੋ ਅਸੀਂ ਸਾਰੇ ਕਿਸਾਨਾਂ ਦੀ ਸੁਵਿਧਾ ਲਈ ਇਹ 2 ਟਰੈਕਟਰ ਲਏ ਆ। ਸਾਡੇ ਤੋਂ 6 ਟਰੈਕਟਰ ਵੱਡੇ ਆ, ਜਿਹੜੇ ਹਰ ਜ਼ਿਮੀਂਦਾਰ ਦੇ ਕੰਮ ਕਰ ਸਕਦੇ ਆ। ਇਸ ਤੋਂ ਇਲਾਵਾ ਅਸੀਂ ਸਾਡੇ ਤੋਂ ਉੱਥੇ ਗ੍ਰੇਡਿੰਗ ਵੈਕਸਿੰਗ ਯੂਨਿਟ ਆ, ਜਿਹਦੇ ਨਾਲ ਅਸੀਂ ਜਦੋਂ ਮੰਡੀਕਰਨ ਕਰਨਾ ਹੁੰਦਾ, ਦੂਰ ਦੁਰਾਡੀਆਂ ਮੰਡੀਆਂ ਵਿੱਚ ਆਪਾਂ ਫਰੂਟ ਭੇਜਣਾ ਦਾ, ਸਪੈਸ਼ਲੀ ਕਿੰਨੂ ਅਤੇ ਡੇਜ਼ੀ ਮਾਲਟਾ, ਉਹ ਇੱਥੋਂ ਗ੍ਰੇਡਿੰਗ ਵੈਕਸਿੰਗ ਕਰਕੇ ਬੈਂਗਲੌਰ, ਹੈਦਰਾਬਾਦ, ਸੂਰਤ, ਕੁਛ ਪਾਰਟ ਆਪਾਂ ਕਲਕੱਤੇ ਜਾਈਦਾ, ਵਾਰਾਣਸੀ ਵੀ ਇੱਥੋਂ ਆਪਾਂ ਭੇਜਦੇ ਹਾਂ। ਅਸੀਂ 25 ਕਿਲੋਮੀਟਰ ਵਿੱਚ ਰੇਡੀਅਸ ਵਿੱਚ ਕੰਮ ਕਰਦੇ ਹਾਂ। Citrus Estate ਦਾ ਮੈਂਬਰ ਬਣਨ ਲਈ 100 ਰੁਪਇਆ ਇੱਕ ਏਕੜ ਦਾ ਚਾਹੀਦਾ, ਉਹ ਨੋਨ ਰਿਫੰਡੇਬਲ ਆ। ਅਦਰਵਾਈਜ਼ ਕੋਈ ਹੋਰ ਅਸੀਂ ਪੇਮੈਂਟ ਨਹੀਂ ਲੈਂਦੇ। ਉਹਦੇ ਬਦਲੇ ਅਸੀਂ ਕੀ ਦਿੰਦੇ ਹਾਂ? ਸਾਡੇ ਅਫਸਰ ਫੀਲਡ ਵਿੱਚ ਜਾ ਕੇ ਉਹਨੂੰ ਸਾਰੀ ਟੈਕਨੀਕਲ ਨੋ how ਦਿੰਦੇ ਆ। ਅਸੀਂ ਇੱਕ ਫੀਲਡ ਵਿੱਚ ਰਜਿਸਟਰ ਲਗਾਇਓ ਆ, farmer ਨੂੰ ਦਵਾਈ ਲਿਖ ਆਈ ਦੀ ਆ, ਫਿਰ 15 ਦਿਨ ਬਾਅਦ ਫੋਲੋ ਅਪ ਕਰੀਦਾ, ਉਹਨੇ ਕੀਤਾ ਕਿ ਨਹੀਂ ਕੀਤਾ, ਫਿਰ ਉਹਦੇ ਰਿਮਾਰਕਸ ਦੇ ਆਉਂਦੇ ਆ। ਇਸ ਬਜਟ ਵਿੱਚ 5 ਸਟੇਟਾਂ ਹੋਰ ਵੀ ਪ੍ਰਵਾਨ ਕਰ ਲਈਆਂ ਗਈਆਂ, ਹੋਰ ਬਾਕੀ ਜ਼ਿਲ੍ਹਿਆਂ 'ਚ ਵੀ ਪੰਜਾਬ ਦੇ ਕਿਸਾਨਾਂ ਦਾ ਹੋਰ ਵੀ ਭਲਾ ਕਰਨਗੀਆਂ। ਧੰਨਵਾਦ।